ਲਓ ਭਰਾਵੋ, ਜੇਕਰ ਕੋਈ ਚਾਰ ਪੰਜ ਗਾਲਾਂ ਕੱਢਣੀਆਂ ਪਹਿਲਾਂ ਕੱਢ ਲਿਓ, ਕਿਉਂਕਿ ਮੈਨੂੰ ਪਤਾ ਜਿਹੜੀ ਆਮ ਆਦਮੀ ਪਾਰਟੀ ਦੇ ਵਰਕਰ ਆ, ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨਾਸਮਝ ਆ, ਉਹ ਤਾਂ ਗੱਲਾਂ ਬਾਤਾਂ ਕਰਨਗੇ। ਮੈਂ ਵੀਡੀਓ ਵੇਖ ਕੇ ਹਟਿਆ ਭਗਵੰਤ ਮਾਨ ਜੀ ਦੀ, ਜਿਹੜੀ ਕੱਲ੍ਹ ਇੱਕ ਕਹਿ ਲਓ ਸੱਦਾ ਕੀਤਾ ਇਹਨਾਂ ਨੇ ਨਸ਼ਾ ਛੱਡਣ ਦੀ, ਪਤਾ ਨਹੀਂ ਸਹੁੰ ਸੂੰ ਖਾਧੀ ਆ ਤੇ ਸਾਰੇ ਐਂ ਕਰਕੇ ਸਹੁੰ ਖਾਂਦੇ ਰਹੇ ਸੀ ਤੇ ਭਗਵੰਤ ਮਾਨ ਦੇ ਕੱਲਾ ਦਿਲ ਤੇ ਹੱਥ ਸੀ ਵੀ ਦਿਲਾ ਕੁਛ ਨਾ ਕੁਛ ਸਮਝ, ਦਿਲਾ ਕੁਛ ਨਾ ਕੁਛ ਸਮਝ, ਦਿਲਾ ਕੁਛ ਨਾ ਕੁਛ ਸਮਝ। ਹੁਣ ਸਮਝੇ ਨਾ ਸਮਝੇ, ਉਹ ਅੱਗੋਂ ਉਹਨਾਂ ਦੀ ਇੱਛਾ। ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਮੈਂ ਭਗਵੰਤ ਮਾਨ ਨੂੰ ਅੱਜ ਵੀ ਆਹਨਾ, ਵੀਰ ਜੀ, ਨਾ ਇਹ ਪੰਜਾਬ ਨਸ਼ਾ ਮੁਕਤ ਅੱਜ ਹੋਵੇ, ਨਾ ਇਹ ਨਸ਼ਾ ਮੁਕਤ ਕੱਲ੍ਹ ਹੋਵੇ। ਜੇਕਰ ਤੁਹਾਡੇ ਆ ਪੀਲੇ ਪੰਜੇ ਕਾਰਨ ਵਾਕਈ ਚਿੱਟਾ ਬੰਦ ਹੋਇਆ ਹੁੰਦਾ ਤੇ ਅੱਜ ਨੂੰ ਕਈ ਜਿਹੜੇ ਨਸ਼ੇੜੀ ਸੀ, ਉਹਨਾਂ ਨੇ ਜਾਨਾਂ ਗਵਾ ਦੇਣੀਆਂ ਸੀਗੀਆਂ। ਇਹ ਤੁਹਾਡੇ ਕੋਲੇ ਰਿਪੋਰਟ ਪਹੁੰਚੀ ਹੋਊਗੀ ਕਿ ਨਸ਼ਾ ਖਤਮ ਹੋ ਗਿਆ ਜੀ, ਚਾਰ ਘਰ ਢਾਹ ਕੇ ਕਦੇ ਨਸ਼ੇ ਬੰਦ ਨਹੀਂ ਹੁੰਦੇ। ਇਹ ਗੱਲ ਯਾਦ ਰੱਖ ਲਓ। ਮੈਂ ਕਿਉਂ ਆਹਨਾ, ਚਿੱਟਾ ਤਾਂ ਦੂਰ ਦੀ ਗੱਲ ਆ, ਥੋਥੋਂ ਕੂਲਿਪ ਬੰਦ ਨਹੀਂ ਹੋਣੀ। ਉਹ ਚਿੱਟਾ ਤਾਂ ਦੂਰ ਦੀ ਗੱਲ ਆ, ਆਹ ਥੋਥੋਂ ਸਿਗਰਟਾਂ ਦੀ ਡੱਬੀ ਬੰਦ ਨਹੀਂ ਹੋਣੀ। ਉਹ ਚਿੱਟਾ ਤਾਂ ਦੂਰ ਦੀ ਗੱਲ ਆ, ਆਹ ਜਰਦੇ ਦੀ ਪੁੜੀ ਬੰਦ ਨਹੀਂ ਹੋਣੀ। ਚਿੱਟਾ ਤਾਂ ਦੂਰ ਦੀ ਗੱਲ ਆ, ਬੀੜੀਆਂ ਦਾ ਮੰਡਲ ਤੱਕ ਨਹੀਂ ਥੋਥੋਂ ਬੰਦ ਹੋਣਾ। ਇਹ ਸਿਰਫ ਤੇ ਸਿਰਫ ਤੁਹਾਡੀਆਂ ਕਹਿਣ ਦੀਆਂ ਗੱਲਾਂ। ਸ਼ਰਾਬ ਆ, ਇਹ ਵੀ ਇੱਕ ਨਸ਼ਾ। ਜੇ ਤੁਹਾਨੂੰ ਨਹੀਂ ਯਕੀਨ, ਇੱਥੇ ਕਿਤੇ ਲਿਖਿਆ ਹੋਊਗਾ ਕਿ ਸ਼ਰਾਬ ਸਿਹਤ ਲਈ ਹਾਨੀਕਾਰਕ ਆ। ਹੁਣ ਸਾਨੂੰ ਉਹ ਵੀ ਲੱਭ ਲੈਣ ਦਿਓ ਵੀ ਇਹਨਾਂ ਨੇ ਲਿਖਿਆ ਕਿੱਥੇ, ਕਿਤੇ ਲਿਖਣੋਂ ਹਟ ਨਾ ਗਏ ਹੋਣ ਬਿਲਕੁਲ। ਆ ਪੰਜਾਬ ਮੀਡੀਅਮ ਸ਼ਰਾਬ, ਹੁਣ ਇੱਥੇ ਕਿੱਥੇ ਲਿਖਿਆ ਹੋਊਗਾ? ਆ ਰਿਹਾ ਜੀ, ਸੋਹਣੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ, ਸ਼ਰਾਬ ਪੀਣੀ ਸਿਹਤ ਲਈ ਨੁਕਸਾਨਦੇਹ ਹੈ, ਸੰਤਰਾ ਗੋਲਡ। ਵਾਹ ਜੀ ਵਾਹ। ਜਦੋਂ ਇਹ ਹਾਨੀਕਾਰਕ ਆ, ਉੱਤੇ ਵੀ ਲਿਖਿਆ, ਇੱਥੇ ਵੀ ਲਿਖਿਆ, ਤੰਬਾਕੂ ਸੇਵਨ ਅਕਾਲ ਮੁਕਤੀ, ਜੋ ਵੀ ਇਹਨਾਂ ਨੇ ਲਿਖਤਾ ਵੀ, ਇਹ ਵੀ ਕਹਿੰਦੇ ਤੁਹਾਨੂੰ ਪਤਾ ਹੀ ਆ ਵੀ ਭਰਾਵੋ, ਤੰਬਾਕੂ ਸਿਹਤ ਲਈ ਹਾਨੀਕਾਰਕ ਆ। ਇੱਥੇ ਲਿਖਿਆ ਚੇਤਾਵਨੀ, तंबाकू से मुंह का कैंसर होता है, तंबाकू से मुंह का कैंसर होता है। ਤਾਂ ਫੇਰ ਇਹ ਕੈਂਸਰ ਵੰਡੀ ਕਿਉਂ ਜਾਂਦੇ ਆ ਕਿਸੇ ਨੂੰ? ਸਿਗਰਟਾਂ ਦੀ ਡੱਬੀ ਤੇ ਲਿਖਿਆ, ਵੇਖੋ ਕਿੱਡਾ ਕੁਛ ਵਿਖਾਇਆ, ਧੂੰਆਂ ਸਿੱਟਦੇ ਜਿਹੜਾ ਤਾਂਹ ਤਾਂਹ ਨੂੰ। ਇੱਥੇ ਸਾਰਾ ਕੁਛ ਲਿਖਿਆ, ਮੈਨੂੰ ਬੋਲਣ ਦੀ ਲੋੜ ਨਹੀਂ ਪੈਣੀ। ਜਿਹੜੀ ਸ਼ਰਾਬ ਆ ਗਈ, ਇਹ ਵੀ ਇੱਕ ਨਸ਼ਾ। ਜਦੋਂ ਆਪਾਂ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਕਿਵੇਂ ਕਰ ਸਕਦੇ ਆਂ, ਜਦੋਂ ਇਹ ਚੀਜ਼ਾਂ ਆਪਾਂ ਬਾਈ ਜੀ ਬੰਦ ਹੀ ਨਹੀਂ ਕਰ ਰਹੇ, ਇਹ ਚੀਜ਼ਾਂ ਬੰਦ ਹੀ ਨਹੀਂ ਹੋ ਰਹੀਆਂ, ਤੇ ਆਪਾਂ ਤੁਸੀਂ ਦੱਸੋ, ਇਹ ਪੰਜਾਬ ਨਸ਼ਾ ਮੁਕਤ ਨਾ ਅੱਜ ਹੋ ਸਕਦਾ, ਨਾ ਕੱਲ੍ਹ ਹੋ ਸਕਦਾ। ਮੈਂ ਪਹਿਲਾਂ ਵੀ ਇਸ ਮਸਲੇ ਤੇ ਬੋਲਿਆ ਸੀ, ਪਰ ਇੱਕ ਕੋਈ ਨਿਕੰਮਾ ਬੰਦਾ ਸੀ, ਉਹ ਆਂਹਦਾ ਡੱਫਰਾ, ਮੈਨੂੰ ਲਿਖਿਆ ਉਹਨੇ, ਕਹਿੰਦਾ ਇਹ ਤਾਂ ਮਨਜ਼ੂਰ ਸ਼ੁਦਾ ਹੈਗੀ ਆ ਸ਼ਰਾਬ, ਮਨਜ਼ੂਰ ਸ਼ੁਦਾ ਨਸ਼ੇ ਆ ਇਹ। ਤਾਂ ਮੈਂ ਤੁਹਾਨੂੰ ਇਹ ਦੱਸਦਾ ਵੀ ਇਹ ਤਾਂ ਮਤਲਬ ਜਿਸ ਦਿਨ ਚਿੱਟੇ ਨੂੰ ਮਨਜ਼ੂਰੀ ਮਿਲ ਗਈ ਤਾਂ ਫਿਰ ਉਹ ਵੀ ਮਨਜ਼ੂਰੀ ਲੈ ਕੇ ਬੰਦਾ ਵੇਚ ਸਕਦਾ ਹੋਊਗਾ। ਉਹ ਸਾਰਾ ਕੁਝ ਤੁਸੀਂ ਇਹ ਦੱਸੋ ਕਿ ਜੇਕਰ ਇਹਦੇ 'ਚ ਨਸ਼ਾ ਨਹੀਂ ਹੈਗਾ, ਜੇ ਇਹਦੇ ਕਰਕੇ ਘਰ ਨਹੀਂ ਉਜੜੇ, ਤਾਂ ਤੁਸੀਂ ਆਪ ਦੱਸ ਦਿਓ। ਬਹੁਤਾ ਤਾਂ ਮੈਂ ਲੋਕਾਂ ਨੂੰ ਨਹੀਂ ਜਾਣਦਾ, ਪਰ ਇੱਕ ਉਦਾਹਰਨ ਦੇਣੀ ਆ ਪੰਜਾਬ ਲੈਵਲ ਤੇ। ਤੁਹਾਨੂੰ ਪਤਾ ਮਾਨ ਸਾਹਿਬ ਦਾ ਦੂਜਾ ਵਿਆਹ ਹੋਇਆ ਤੇ ਪਹਿਲਾ ਘਰ ਹੀ ਕਹਿੰਦੇ ਸ਼ਰਾਬ ਨੇ ਤੋੜਿਆ ਸੀ। ਹੁਣ ਦੱਸੋ ਕੀ ਕਰੋਗੇ ਇੱਥੇ? ਮੈਂ ਕੇਜਰੀਵਾਲ ਸਾਹਿਬ ਤੁਹਾਨੂੰ ਬੇਨਤੀ ਕਰਦਾ कि आप तुरे हुए हैं, ऐसे हाथ उठाकर ਤੁਰ ਰਹੇ हैं कि नशा मुक्त पंजाब करना है। नशा मुक्त पंजाब नहीं होएगा, ये हमारी बात सुन लीजिए। ਨਾ ਤਾਂ ਨਸ਼ਾ ਮੁਕਤ ਪੰਜਾਬ ਅੱਜ ਹੋਵੇ, ਨਾ ਨਸ਼ਾ ਮੁਕਤ ਕੱਲ੍ਹ ਹੋਵੇ। ਜਿੰਨਾ ਚਿਰ ਆਹ ਤੁਸੀਂ ਜਰਦੇ ਦੀਆਂ ਪੁੜੀਆਂ, ਆਹ ਬਿਮਲ ਵਗੈਰਾ, ਆਹ ਕੂਲ ਲਿਪਾਂ, ਆਹ ਗੱਟੇ ਜਿਹੇ ਜਿਹੜੇ ਮੂੰਹ 'ਚ ਲਾਉਂਦੇ ਆ, ਉਹ ਕਹਿੰਦੇ ਆ ਜਾਨ ਜਾਂਦੀ ਜਾਵੇ ਪਰ ਸਾਡੀ ਕੂਲ ਲਿਪ ਨਾ ਜਾਵੇ, ਠੰਡਾ ਠੰਡਾ ਕੂਲ ਕੂਲ। ਇਹਦੀਆਂ ਮਸ਼ਹੂਰੀਆਂ ਆਉਂਦੀਆਂ, ਯੂਟਿਊਬ ਤੇ ਮਸ਼ਹੂਰੀਆਂ ਆਉਂਦੀਆਂ, ਟੀਵੀਆਂ ਤੇ ਮਸ਼ਹੂਰੀਆਂ ਆਉਂਦੀਆਂ, ਫਿਲਮਾਂ ਪੰਜਾਬੀਆਂ ਚ ਲਾਉਣ ਲੱਗ ਗਏ। ਜਦੋਂ ਤੁਸੀਂ ਇਹ ਨਸ਼ਾ ਨਹੀਂ ਬੈਨ ਕਰਦੇ, ਕਿਉਂ ਨਹੀਂ ਕਰਦੇ? ਕਿਉਂਕਿ ਸਰਕਾਰਾਂ ਨੂੰ ਫੰਡ ਆਉਂਦੇ ਆ, ਕਿਉਂਕਿ ਆਹ ਠੇਕੇ ਲੈਣ ਵਾਸਤੇ ਸਰਕਾਰਾਂ ਨੂੰ ਫੰਡ ਆਉਂਦੇ ਆ, ਟੈਕਸ ਆਉਂਦੇ ਆ। ਜਦੋਂ ਇਹ ਸ਼ਰਾਬ ਦੇ ਨਸ਼ਾ, ਇਹ ਵੀ ਨਸ਼ਾ, ਕਈਆਂ ਦੇ ਘਰ ਟੁੱਟੇ ਆ, ਕਈਆਂ ਦੀ ਰਾਂਦ ਪੈਂਦੀ ਆ ਤੇ ਸਕੂਲਾਂ ਦੇ ਵਿੱਚ ਬੁਲਾਉਂਦੇ ਆ, "ਪਾਪਾ ਜੀ ਨਾ ਪੀਓ ਸ਼ਰਾਬ, ਮੈਨੂੰ ਲੈ ਦਿਓ ਇੱਕ ਕਿਤਾਬ।" ਤੇ ਜੇਕਰ ਫਿਰ ਉਹ ਪਿਓ ਨੂੰ ਕਿਉਂ ਕਹਿੰਦੇ ਵੀ ਪਾਪਾ ਜੀ ਸ਼ਰਾਬ ਨਾ ਪੀਓ, ਮੈਨੂੰ ਇੱਕ ਕਿਤਾਬ ਲੈ ਦਿਓ? ਜਦੋਂ ਇਹ ਨਸ਼ਾ, ਇਹ ਬੰਦ ਕਰੋ। ਜਿਹੜੇ ਨਸ਼ੇ ਆਪਾਂ ਇਹ ਚੱਲੀ ਜਾਂਦੇ ਆ, ਜਦੋਂ ਚਿੱਟਾ ਵੱਡਾ ਨਸ਼ਾ ਕਿਵੇਂ ਬੰਦ ਹੋ ਜਾਊਗਾ? ਵੇਖੋ ਤੁਸੀਂ ਪੰਜਾਬ ਦੇ ਲੋਕੋ, ਮੈਨੂੰ ਇਹ ਨਾ ਸਮਝੋ ਜੇ ਕਿ ਮੈਂ ਕਿਤੇ ਭਗਵੰਤ ਮਾਨ ਦੇ ਖਿਲਾਫ ਬੋਲਦਾ। ਇਹ ਤਾਂ ਬਹੁਤ ਚਿਰ ਦੀਆਂ ਚੱਲੀ ਜਾਂਦੀਆਂ। ਭਗਵੰਤ ਮਾਨ ਤਾਂ ਵਿਚਾਰਾ ਉਦੋਂ ਮੇਰੇ ਜਿੱਡਾ ਹੋਣਾ ਜਦੋਂ ਦਾ ਚੱਲੀ ਜਾਂਦਾ। ਗੱਲ ਇੱਥੇ ਇਹ ਆ ਕਿ ਅਸੀਂ ਨਹੀਂ ਜਾਣਦੇ ਚਿੱਟਾ ਪਾਕਿਸਤਾਨ ਤੋਂ ਆਇਆ, ਅਮਰੀਕਾ ਤੋਂ ਆਇਆ, ਕੈਨੇਡਾ ਤੋਂ ਆਇਆ, ਜਿੱਥੋਂ ਵੀ ਆਇਆ ਅਸੀਂ ਨਹੀਂ ਜਾਣਦੇ। ਨੀਗਰੋ ਲੈ ਕੇ ਆਏ, ਅਫਗਾਨਿਸਤਾਨ ਲੈ ਕੇ ਆਇਆ, ਸਾਨੂੰ ਨਹੀਂ ਪਤਾ। ਆਪਾਂ ਅਕਸਰ ਸੁਣਦੇ ਆਂ ਪਾਕ ਬਾਰਡਰ ਤੇ ਮਿਲ ਗਿਆ ਚਿੱਟਾ, ਸਾਨੂੰ ਕੀ ਪਤਾ ਕੌਣ ਸਿੱਟ ਗਿਆ। ਪਰ ਆਹ ਜਿਹੜੀ ਸਿਗਰਟ ਆ, ਜਿਹੜੀ ਚੱਲ ਰਹੀ ਆ ਸਿਗਰਟ, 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 ਇਹ ਜਿਹੜੀ ਆਹ ਨਸ਼ਾ, ਇਹ ਇੰਡੀਆ ਦੇ ਵਿੱਚ ਹੀ ਫੈਕਟਰੀ ਕੰਪਨੀ ਹੋਊਗੀ ਇਹਦੀ, ਇੰਡੀਆ ਦੇ ਵਿੱਚ ਹੀ ਹੋਊਗੀ। ਜਦੋਂ ਅਸੀਂ ਕਈ ਥਾਵਾਂ ਤੇ ਕਹਿੰਦੇ ਤੰਬਾਕੂ ਦੀ ਖੇਤੀ ਹੁੰਦੀ ਇੰਡੀਆ ਦੇ ਵਿੱਚ, ਆਪਾਂ ਨੂੰ ਤਾਂ ਪਤਾ ਨਹੀਂ, ਕਹਿੰਦੇ ਸੁਣਿਆ ਹੀ ਆ, ਕਿਉਂਕਿ ਆਪਣੀ ਕਿਹੜਾ ਭਰਾਵੋ ਇੰਡੀਆ 'ਚ ਪੈਲੀ ਪਈ ਆ। ਜਿਨ੍ਹਾਂ ਮੰਤਰੀਆਂ ਦੀ ਆਸੇ-ਪਾਸੇ ਪਈ ਆ, ਜਿਨ੍ਹਾਂ ਸਾਬਕਾ ਮੰਤਰੀਆਂ ਦੀ ਪਈ, ਉਹ ਜਾਣਦੇ ਹੋਣਗੇ। ਇਹ ਸਿਗਰਟ ਆ ਜਿਹੜੀ, ਇਹ ਇੰਡੀਆ ਦੇ ਵਿੱਚ ਹੀ ਤਿਆਰ ਹੁੰਦੀ ਹੋਊ। ਆਹ ਜਰਦਾ ਜਿਹੜਾ ਇੰਡੀਆ ਦੇ ਵਿੱਚ ਹੀ ਬਣਦਾ ਹੋਊ। ਆਹ ਜਿਹੜਾ ਬੀੜੀਆਂ ਦਾ ਆਇਆ ਲਾਈਨਾਂ ਦਾ ਬੰਡਲ, ਜਿਹੜਾ ਮੰਡਲ ਆ, ਇਹ ਵੀ ਇੰਡੀਆ 'ਚ ਹੀ ਬਣਦਾ ਹੋਊਗਾ। ਉਹ ਜਿਹੜਾ ਵਿਚਾਰਾ ਆਦੀ, ਉਹ ਮੇਰੇ ਨੂੰ ਐਂ ਐਂ ਕਰੀ ਜਾਂਦਾ। ਮੈਂ ਕਿਹਾ ਚੱਲ ਆ ਜਾ, ਜੇ ਲੈਣਾ ਤਾਂ ਭਰਾਵਾ ਲੈ ਲੈ ਤੂੰ। ਆ ਜਾ, ਫੜ ਕੇ ਪਿੱਛੋਂ ਹੀ ਲੈ ਜਾ ਆ ਕੇ। ਮੈਨੂੰ ਪਤਾ ਨਹੀਂ ਸਰਦਾ ਜਦੋਂ ਸਰਕਾਰਾਂ ਤੁਹਾਨੂੰ ਉਹ ਕਰੀ ਖੜੀਆਂ। ਹੁਣ ਹੱਸ ਨਾ ਜਾਂ ਤਾਂ ਅਗਲਾ ਕਹੂਗਾ ਕਿਤੇ ਐਵੇਂ ਕਰਦਾ। ਆ ਜਾ ਜਾਂ ਤਾਂ, ਓਏ ਆ ਜਾ। ਹਾਂ, ਇਹ ਭਾਈ ਸਾਹਿਬ, ਮੈਂ ਕੋਈ ਨਸ਼ਾ ਪ੍ਰਮੋਟ ਨਹੀਂ ਕਰ ਰਿਹਾ, ਲੋਕਾਂ ਨੂੰ ਨਸ਼ਾ ਵੰਡ ਨਹੀਂ ਰਿਹਾ। ਮੈਂ ਸਿਰਫ ਇਹ ਕਹਿ ਰਿਹਾ, ਉਹ ਮਾਵਾਂ ਧਿਆਨ ਦਿਓ ਜਿਹੜੀਆਂ ਆਪਦੇ ਬੱਚਿਆਂ ਨੂੰ ਸਿਗਰਟਾਂ ਪੀਣ ਤੋਂ ਰੋਕਦੀਆਂ, ਬੀੜੀਆਂ ਪੀਣ ਤੋਂ ਰੋਕਦੀਆਂ। ਇਹ ਨਸ਼ਾ ਵੀਰੋ, ਬੀੜੀ ਵੀ ਇੱਕ ਨਸ਼ਾ। ਹੁਣ ਕਈ ਕਹਿੰਦੇ ਆ, ਇੱਕ ਬੰਦੇ ਨੇ ਮੈਨੂੰ ਲਿਖਿਆ ਸੀ, ਪਹਿਲਾਂ ਵਾਲੀ ਮੈਸੇਜ ਕੀਤਾ ਸੀ, ਅਖੇ ਯਾਰ ਕਦੇ ਸੁਣਿਆ ਬੀੜੀ ਪੀ ਕੇ ਬੰਦਾ ਮਰਿਆ? ਤਾਂ ਫਿਰ ਇੱਥੇ ਕਾਹਤੋਂ ਲਿਖਿਆ ਵੀ ਇਹ ਕੈਂਸਰ ਕਰਦਾ ਮੂੰਹ ਦਾ? ਤੁਸੀਂ ਯਾਰ ਐਡੇ ਨਿਕੰਮੇ ਲੋਕ ਆ, ਤੁਹਾਨੂੰ ਪਤਾ ਨਹੀਂ ਲੱਗਿਆ। ਤੁਹਾਨੂੰ ਐਕਟਰ ਆ ਕੈਮੀਕਲਾਂ ਦੀਆਂ ਮਸ਼ਹੂਰੀਆਂ ਦੇਈ ਜਾਂਦੇ। ਕਈ ਵੈਦ ਕਹਿੰਦੇ ਆ ਵੀ ਤੁਸੀਂ ਗੰਨੇ ਦਾ ਰਸ ਪੀਓ, ਕਈ ਵੈਦ ਕਹੀ ਜਾਂਦੇ ਆ ਵੀ ਤੁਸੀਂ ਨਿੰਬੂ ਪਾਣੀ ਪੀਓ, ਪਰ ਜਿਹੜੇ ਕੋਕਾ ਕੋਲਾ ਪੀਲੇ ਸੀਲੇ ਤੁਹਾਨੂੰ ਲੈ ਦੇ ਕੇ ਬੈਠੇ ਪਏ ਆ, ਤੁਸੀਂ ਸਮਝਦੇ ਨਹੀਂ ਜਦੋਂ ਮੰਨਦੇ ਨਹੀਂ ਕਿਸੇ ਦੀ। ਬਾਈ ਜੀ, ਆਹ ਨਸ਼ਾ ਇਹ ਦੇਸ਼ ਦੇ ਵਿੱਚ ਹੀ ਬਣਦਾ, ਇਹ ਨਸ਼ਾ ਦੇਸ਼ ਦੇ ਵਿੱਚ ਹੀ ਫੈਕਟਰੀਆਂ ਲੱਗੀਆਂ। ਜਦੋਂ ਨਸ਼ਾ ਹਰ ਦੁਕਾਨ ਤੇ ਮਿਲੀ ਜਾਂਦਾ, ਫਿਰ ਮੈਂ ਮਾਫੀ ਚਾਹੁੰਦਾ ਕਿ ਜੇਕਰ ਇਹਨੂੰ ਮਨਜ਼ੂਰੀ ਮਿਲੀ ਆ, ਇਹਦਾ ਮਤਲਬ ਕੀ ਇਹਦੇ ਵਿੱਚੋਂ ਫੰਡ ਆਉਂਦਾ ਜਾਂ ਟੈਕਸ ਆਉਂਦਾ, ਜੋ ਵੀ ਆਉਂਦਾ, ਇਹ ਵੀ ਇੱਕ ਨਸ਼ਾ। ਜੇ ਕਈ ਲੋਕ ਕਹਿੰਦੇ ਆ ਵੀ ਇਹ ਨਸ਼ਾ ਨਹੀਂ ਗਾ, ਤਾਂ ਉਹ ਬੰਦਾ ਲਿਖ ਦੇਵੇ, ਮੈਂ ਉਹਦੇ ਬੱਚੇ ਨੂੰ ਬੋਤਲ ਆਲ ਸੀਜ਼ਨ ਦੀ ਗਿਫਟ ਕਰ ਆਊਂਗਾ, ਜਾਂ ਉਹਨੂੰ ਮਤਲਬ ਕੋਈ ਮੋਟਾ ਸੰਤਰਾ ਜੇ ਕੋਈ ਕਹਿੰਦਾ ਤਾਂ ਚਲੋ ਉਹਨੂੰ ਇੱਕ ਅੱਧੀ ਪਿਆ ਦਾਂਗੇ। ਜਿਹੜਾ ਬੰਦਾ ਇਹ ਕਹੂਗਾ ਵੀ ਇਹ ਨਸ਼ਾ ਨਹੀਂ ਗਾ, ਜਿਹੜਾ ਬੰਦਾ ਕਹੂਗਾ ਆਮ ਪਾਰਟੀ ਦਾ ਵੀ ਇਹ ਨਸ਼ਾ ਨਹੀਂ ਗਾ, ਮੈਂ ਉਹਦੇ ਬੱਚੇ ਨੂੰ ਜਰਦਾ ਲਵਾਊਂਗਾ, ਇਹ ਨੋਟ ਕਰੋ। ਜਿਹੜਾ ਬੰਦਾ ਕਹਿ ਦੇ ਵੀ ਸਿਗਰਟ ਨਾਲ ਕੋਈ ਨੁਕਸਾਨ ਨਹੀਂ ਹੁੰਦਾ, ਉਹਨੂੰ ਸਿਗਰਟ ਸਾਹਮਣੇ ਪੀਣੀ ਪਊਗੀ। ਜਿਹੜਾ ਕੋਈ ਕਹਿੰਦਾ ਕਿ ਬਾਈ ਜੀ ਆਹ ਕੂਲਿਪ ਦਾ ਕੋਈ ਨੁਕਸਾਨ ਨਹੀਂ, ਫਿਰ ਆਪਦੇ ਜਵਾਕਾਂ ਨੂੰ ਨਾ ਰੋਕੋ ਜੀ। ਜਦੋਂ ਸਾਡੀਆਂ ਦੁਕਾਨਾਂ ਤੇ ਮਿਲੀ ਜਾਂਦਾ, ਜਦੋਂ ਇਹ ਸਾਨੂੰ ਹਰ ਪਾਸਿਓਂ ਮਿਲੀ ਜਾਂਦਾ, ਇਹ ਨਸ਼ਾ ਨਹੀਂ ਦੁਕਾਨਾਂ ਤੋਂ ਬੰਦ ਹੋ ਸਕਦਾ, ਆਹ ਨਹੀਂ ਬੰਦ ਹੋ ਸਕਦਾ, ਤਾਂ ਫਿਰ ਚਿੱਟੇ ਬੰਦ ਕਿਵੇਂ ਹੋ ਜਾਣਗੇ? ਨਸ਼ਾ ਮੁਕਤ ਜਿਹੜੇ ਤਾਂ ਜਿਨ੍ਹਾਂ ਦੇ ਧੀ ਪੁੱਤ ਚਿੱਟਾ ਖਾਂਦੇ, ਉਹ ਚਿੱਟੇ ਤੋਂ ਦੁਖੀ ਆ। ਜਿਹੜੇ ਆਹ ਸ਼ਰਾਬ ਪੀਂਦੇ ਆ, ਉਹ ਭੈਣਾਂ ਸ਼ਰਾਬ ਤੋਂ ਦੁਖੀ ਆ। ਜੇ ਕਿਸੇ ਨੂੰ ਨਹੀਂ ਯਕੀਨ ਆਉਂਦਾ ਤਾਂ ਭਗਵੰਤ ਮਾਨ ਜੀ ਨੂੰ ਪੁੱਛ ਲਓ। ਇਹ ਪਹਿਲਾਂ ਆਪਾਂ ਸੁਣਿਆ ਐਵੇਂ, ਆਪਾਂ ਨੂੰ ਤਾਂ ਪਤਾ ਨਹੀਂ, ਮਜੀਠੀਏ ਵਰਗੇ ਕਹਿੰਦੇ ਹੁੰਦੇ ਆ ਵੀ ਪਹਿਲਾਂ ਵੀ ਘਰ ਤਾਂ ਟੁੱਟੇ, ਆਪਾਂ ਤਾਂ ਉਹ ਗੱਲਾਂ ਕਰਦੇ ਨਹੀਂ, ਹੋਰ ਆਪਾਂ ਕਿਹੜੇ ਨਾਲ ਬਹਿ ਕੇ ਰੋਟੀ ਖਾਧੀ, ਆਪਾਂ ਨੂੰ ਪਤਾ ਨਹੀਂ ਵਿਚਾਰੇ ਦਾ ਵੀ ਕੀ ਕਰਦਾ ਕੀ ਨਹੀਂ। ਪਰ ਇਹ ਵੀ ਇੱਕ ਨਸ਼ਾ। ਕੇਜਰੀਵਾਲ ਸਾਹਿਬ, ਅਸੀਂ ਤਾਂ ਮੰਨਾਂਗੇ ਕਿ ਇੱਥੋਂ ਨਸ਼ੇ ਦੀ ਵਸਤੂ ਕੋਈ ਤਾਂ ਨਾ ਮਿਲੇ, ਤਾਂ ਜਿਸ ਦਿਨ ਤੁਸੀਂ ਇਹ ਚੀਜ਼ਾਂ ਬੰਦ ਕਰ ਦੋਗੇ ਤਾਂ ਮੈਂ ਪੰਜਾਬ ਦੇ ਵਿੱਚ ਕਹੂੰਗਾ, ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੇਕਰ ਤੁਸੀਂ ਇਹ ਨਸ਼ੇ ਬੰਦ ਨਹੀਂ ਕਰ ਸਕਦੇ, ਐਵੇਂ ਐਕਟਿੰਗਾਂ ਕਰਨੀਆਂ ਪੀਲੇ ਪੰਜੇ ਵਿਖਾ ਵਿਖਾ ਕੇ, ਤਾਂ ਫਿਰ ਮੈਂ ਤੁਹਾਨੂੰ ਇਹ ਕਹੂੰਗਾ ਕਿ ਫਿਰ ਆਪਾਂ ਭਾਈ ਇੱਕੋ ਗੱਲ ਕਵਾਂਗੇ ਕਿ ਪਹਿਲਾਂ ਆਹ ਨਸ਼ੇ ਬੰਦ ਕਰੋ। ਇੱਕ ਸੱਜਣ ਨੇ ਕੱਲ੍ਹ ਹੀ ਲਿਖਿਆ ਸੀ, ਉਹ ਆਂਹਦਾ ਵੀ ਅਖੇ ਜਿਹੜੀ ਇਹਦਾ ਸ਼ਰਾਬ ਦਾ ਮਹਿਕਮਾ, ਅਖੇ ਉਹਨਾਂ ਨੂੰ ਬੇਨਤੀ ਕਰਦੇ ਆ ਇੰਸਪੈਕਟਰ ਨੂੰ, ਅਖੇ ਇਹ ਤੇ ਕਾਰਵਾਈ ਕਰੋ, ਅਖੇ ਸਰਕਾਰ ਤਾਂ ਨਸ਼ਾ ਬੰਦ ਕਰੀ ਜਾਂਦੀ ਆ। ਜਿਹੜੇ ਪਿੰਡ ਦਾ ਵੀ ਤੂੰ ਹੋਏਗਾ ਵੀਰਿਆ, ਤੈਨੂੰ ਅਸਲ ਦੇ ਵਿੱਚ ਤਾਂ ਕਹਿੰਦੇ ਤਾਰਾਂ ਪਿੱਤਲ ਦੀਆਂ, ਤੈਨੂੰ ਹੁਣ ਅੱਗੋਂ ਕੀ ਕਹੀਏ। ਮੇਰੇ ਭਰਾ, ਜੇ ਤੇਰੇ ਪਿੰਡ ਦੇ ਵਿੱਚ ਆ ਬੋਤਲ ਨਹੀਂ ਮਿਲਦੀ, ਤੇਰੇ ਸ਼ਹਿਰ ਦੇ ਵਿੱਚ ਆ ਬੋਤਲ ਸਿਗਰਟ ਨਹੀਂ ਮਿਲਦੀ, ਤਾਂ ਮੈਂ ਕਾਰਵਾਈ ਕਰਾਉਣ ਨੂੰ ਤਿਆਰ ਹਾਂ ਵੀਰੇ, ਕਿ ਤੁਹਾਨੂੰ ਇਹ ਬੋਤਲ ਦਾ ਪਤਾ ਲੱਗ ਗਿਆ। ਹੋ ਸਕਦਾ ਤੁਸੀਂ ਇਹ ਤੋਂ ਅਣਜਾਣ ਹੋਵੋ, ਤੁਹਾਡੇ ਦਾਦੇ ਪੜਦਾਦਿਆਂ ਨੂੰ ਇਹਦਾ ਪਤਾ ਨਾ ਹੋਵੇ ਵੀ ਇਹ ਹੈ ਕੀ ਚੀਜ਼ ਆ। ਗਾਣੇ ਤਾਂ ਤੁਸੀਂ ਲਾ ਲਾ ਨੱਚਦੇ ਹੋ ਉਹ ਕਿ ਪੀ ਕੇ ਸ਼ਰਾਬ ਜੱਟ ਪਤਾ ਨਹੀਂ ਕਿਵੇਂ ਮਸਤ ਆ ਫਿਰੇ, ਹੈਂ, ਅਖੇ ਹਾਟੇ ਨਾਲ ਤੇ ਚੜ੍ਹ ਗਈ ਸ਼ਰਾਟੇ ਨਾਲ। ਜਦੋਂ ਤੁਸੀਂ ਇਹ ਚੀਜ਼ਾਂ ਸੁਣੀ ਜਾਂਦੇ, ਇਹ ਚੀਜ਼ਾਂ ਨਹੀਂ ਸੁਣੀਆਂ? ਲੋਕੀ ਕਹਿਣ ਸ਼ਰਾਬ ਇਸ ਨੂੰ, ਮੈਂ ਕਹਿਣਾ ਵਾਂ ਦਾਰੂ, ਮੈਂ ਕਹਿਣਾ ਇਹ ਜ਼ਿੰਦਗੀ ਮੇਰੀ, ਲੋਕ ਕਹਿਣ ਇਹ ਮਾਰੂ। ਬਲਕਾਰ ਸਿੱਧੂ ਜਿਹੜਾ ਅੱਜ ਨਾ ਆਮ ਆਦਮੀ ਪਾਰਟੀ ਦਾ ਕਲਾਕਾਰ ਆ, ਦਿਓ ਤੇ ਕਿਹੜਾ ਪਰਚਾ ਦਿੰਦੇ ਆ? ਦੇਖੋ ਯਾਰਾ ਚੀਜ਼ ਬਣਾਈ ਕਿਆ ਦਾਰੂ, ਪਕੜ ਗਲਾਸੀ ਖੋਲ੍ਹ ਦੇ ਬੋਤਲ ਪਾ ਦਾਰੂ। ਲੋਕੀ ਕਹਿਣ ਸ਼ਰਾਬ ਇਸ ਨੂੰ, ਮੈਂ ਕਹਿਣਾ ਵਾਂ ਦਾਰੂ, ਮੈਂ ਕਹਿਣਾ ਇਹ ਜ਼ਿੰਦਗੀ ਮੇਰੀ, ਲੋਕ ਕਹਿਣ ਇਹ ਮਾਰੂ। ਪਹਿਲਾਂ ਉਹ ਤੇ ਕਾਰਵਾਈ ਕਰੋ, ਜਿਨ੍ਹਾਂ ਨੇ ਦਾਰੂਆਂ ਤੇ ਗਾਣੇ ਗਾਏ ਉਹਨਾਂ ਤੇ ਕਾਰਵਾਈ ਕਰੋ। ਕੋਕ ਚ ਮਿਲਾ ਕੇ ਮੁੰਡਾ ਪੀਵੇ ਵਿਸਕੀ, ਇੱਥੇ ਵਿਸਕੀਆਂ ਸਾਡੇ ਪੁੱਤਾਂ ਨੂੰ ਲਵਾਤੀਆਂ। ਘਰ ਦੀ ਸ਼ਰਾਬ ਹੋਵੇ, ਉੱਥੇ ਭਗਵੰਤ ਮਾਨ ਐਂ ਕਰਕੇ ਨੱਚੀ ਜਾਂਦਾ ਉਹਦੇ ਨਾਲ ਤਾਂ। ਮੂਲੀ ਨਾਲ ਗੰਢਾ ਹੋਵੇ ਤੇ ਗੰਢੇ ਨਾਲ ਪਤਾ ਨਹੀਂ ਕੀ ਕੁਛ ਹੋਵੇ। ਇਹ ਤੁਸੀਂ ਫਿਰ, ਇਹ ਭਾਈ ਸਾਹਿਬ ਮੈਂ ਪ੍ਰਮੋਟ ਨਹੀਂ ਕਰਦਾ, ਮੈਂ ਤਾਂ ਬੰਦ ਕਰਾਉਣ ਦੀ ਗੱਲ ਕਰ ਰਿਹਾ। ਹੁਣ ਮੈਂ ਪੰਜਾਬ ਦੀਆਂ ਭੈਣਾਂ ਨੂੰ, ਮਾਵਾਂ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਦੇ ਧੀ ਪੁੱਤ ਬੀੜੀਆਂ ਸਿਗਰਟਾਂ ਪੀਂਦੇ ਆ, ਉਹ ਚਾਹੁੰਦੇ ਆ ਕਿ ਇਹ ਬੰਦ ਹੋਣ ਤੇ ਸਾਡੇ ਧੀਆਂ ਪੁੱਤ ਛੱਡਣ। ਇਹਦੇ ਨਾਲ ਵੀ ਕੈਂਸਰ ਦੀਆਂ ਬਿਮਾਰੀਆਂ ਹੁੰਦੀਆਂ, ਅਕਸਰ ਮਸ਼ਹੂਰੀਆਂ ਹੁੰਦੀਆਂ ਇਹ। ਮੈਂ ਨਹੀਂ ਇਹ ਪ੍ਰਮੋਟ ਨਹੀਂ ਕਰ ਰਿਹਾ, ਪਰ ਦੱਸ ਰਿਹਾ। ਤਾਂ ਤੁਸੀਂ ਇਹ ਚੀਜ਼ ਨੂੰ ਬੰਦ ਕਰਾਉਣ ਵਾਸਤੇ ਸਰਦਾਰ ਭਗਵੰਤ ਮਾਨ ਜੀ ਦੇ ਕੋਲ ਇਹ ਗੱਲ ਪਹੁੰਚਾ ਦਿਓ ਕਿ ਇਹ ਵੀ ਇੱਕ ਨਸ਼ਾ। ਜਿਹੜੇ ਸ਼ਰਾਬ ਜਿਨ੍ਹਾਂ ਦੇ ਘਰਾਂ ਦੇ ਵਿੱਚ ਲੜਾਈ ਪੈਂਦੀ ਆ, ਮੈਂ ਜਾਣਦਾ, ਆਪਾਂ ਪਿੰਡਾਂ 'ਚ ਰਹਿੰਦੇ ਆ, ਕੀ ਕੁਛ ਹੁੰਦਾ, ਕੀ ਕੁਛ ਨਹੀਂ ਹੁੰਦਾ। ਇਹ ਸ਼ਰਾਬ ਨੇ ਕਈਆਂ ਦੇ ਘਰ ਪੱਟਤੇ ਆ, ਕਈਆਂ ਦੇ ਘਰ ਬਹੁਤ ਹਾਲਾਤ ਮਾੜੇ ਕਰਤੇ ਆ। ਜਿਨ੍ਹਾਂ ਦੇ ਹਾਲਾਤ ਮਾੜੇ ਆ, ਜਿਹੜੇ ਆਂਢ ਗੁਆਂਢ ਵਿੱਚ ਵੇਂਹਦੇ ਆ, ਜਿਹੜੇ ਸ਼ਹਿਰਾਂ ਦੇ ਵਿੱਚ ਗਲੀਆਂ ਮੁਹੱਲਿਆਂ 'ਚ ਵੇਂਹਦੇ ਆ ਕਿ ਦਾਰੂ ਪੀ ਕੇ ਲੋਕ ਖਰਾਬ ਹੁੰਦੇ ਫਿਰਦੇ ਆ, ਉਹਨਾਂ ਦੇ ਘਰ ਖਰਾਬ ਹੋਈ ਜਾਂਦੇ ਆ, ਤੁਸੀਂ ਇਹ ਗੱਲ ਨੂੰ ਸਾਂਝਾ ਕਰਕੇ ਸਰਦਾਰ ਭਗਵੰਤ ਮਾਨ ਜੀ ਦੇ ਕੋਲ ਗੱਲ ਪਹੁੰਚਾ ਦਿਓ ਜੇ, ਤਾਂ ਕਿ ਸਰਦਾਰ ਭਗਵੰਤ ਮਾਨ ਜੀ ਦੇ ਕੋਲ ਇਹ ਜਿਹੜੀ ਗੱਲ ਆ ਉਹ ਪਹੁੰਚ ਜਾਵੇ। ਇੰਨੀ ਕੁ ਬੇਨਤੀ ਆ। ਤੇ ਜੇਕਰ ਕੁਝ ਮੈਂ ਗਲਤ ਬੋਲਿਆ ਹੋਵੇ, ਉਹਦੇ ਵਾਸਤੇ ਦੋਨੇ ਹੱਥ ਜੋੜ ਕੇ ਸਿਰ ਨਿਵਾ ਕੇ ਮਾਫੀ ਮੰਗਦਾ। ਇਹ ਜਿਹੜੀ ਗੱਲ ਆ ਭਾਈ, ਇਹ ਵੀ ਨਸ਼ਾ, ਤੇ ਮੇਰੀ ਭਗਵੰਤ ਮਾਨ ਜੀ ਨੂੰ ਬੇਨਤੀ ਆ, ਇਹ ਵੀ ਨਸ਼ਾ। ਇਹਦਾ ਮਤਲਬ ਇਹ ਨਹੀਂ ਕਿ ਜੇ ਆਪਾਂ ਇਹਨਾਂ ਦੀਆਂ ਕੰਪਨੀਆਂ ਨੇ ਫੰਡ ਦੇ ਤੇ ਆ, ਸਾਰਾ ਕੁਝ ਕਰਤਾ, ਤੇ ਆਪਾਂ ਇਹ ਨਸ਼ੇ ਨੂੰ ਕਹਿ ਦਈਏ ਕਿ ਚਲੋ ਜੀ ਚੱਲਣ ਦਿਓ, 31 ਮਾਰਚ ਨੂੰ ਠੇਕੇ ਤੋੜ ਦਈਏ। ਬਾਕੀ ਤੁਹਾਡੀ ਇੱਛਾ, ਪੰਜਾਬ ਦੇ ਲੋਕ ਜਾਣਨ, ਮੇਰੇ ਨਾਲੋਂ ਜ਼ਿਆਦਾ ਪੰਜਾਬ ਦੇ ਲੋਕ ਜਾਣਦੇ ਆ।